ਨਹੀਂ ਕਰਦਾ ਮੁੱਲ, ਤੂੰ ਐਂ ਕਹਦੇ ਬੱਚਾ ਲਾ।
ਤੂੰ ਦੱਸ ਕੀ ਬੱਪੂ ਯਾਰ ਕੈਸੀ ਕਰ
ਤੂੰ ਮੈਨੂੰ ਐਂ ਕਹਦੇ ਬੱਚਾ ਲਾ ਨਹੀਂ ਜਾ। ਅਸੀਂ ਕਰਾਈ, ਤੂੰ ਕਹ ਬੱਚਾ ਲਾਓ ਨਹੀਂ ਜਾਓ।
ਮਗ ਜਾਓ ਜਾ ਕਿਉਂ ਲੈ।
ਐਂ ਕਿਉਂ, ਇਹ ਕੋਈ ਗੱਲ ਹੈ ਤੇਰੀ?
ਤੂੰ ਆਪ ਹੀ ਕਹਿੰਦਾ ਜਾਓ, ਤੈਨੂੰ ਤਿੰਨ ਵਾਰੀ ਐਸ ਤੋਂ ਘੱਟ ਦਿੰਦਾ ਨਹੀਂ।
ਤੂੰ ਐਂ ਬਰਾ ਪਾ ਵੀ ਤੂੰ ਕਹ ਬੱਚਾ ਲਾਓ। ਅੰਦਰ ਚਲਾ ਤੂੰ ਗੱਡੀ ਕਿੰਨੀ ਚਲਾਉਣੀ ਹੈ?
ਨਾ ਨਾ, ਅੰਦਰ ਅੰਦਰ ਕੁਝ ਨਹੀਂ ਹੁੰਦੀ।
ਅੰਦਰ ਚਲਾ ਤੇਰੇ ਨਾਲ ਤੂੰ ਫਿਰ ਤੂੰ ਐਂ ਕਹਦੇ ਵੀ ਯਾਰ ਬੱਚਾ ਲਾ।
ਨਾ।
ਨਹੀਂ ਭੰਗ ਵਾਲੀ ਗੱਲ ਕਰੇ ਸਿੱਧਾ।
ਓਏ ਗੱਲ ਸੁਣ ਲੈ, ਇੱਕ ਗੱਲ ਸੁਣ ਲੈ, ਜੇ ਵੀਹ ਕਿਲੋ ਬਾਹਰ ਦੁੱਧ ਹੋਇਆ ਆ ਪਿਆ ਮੇਰੀ ਗੱਡੀ 'ਚ ਸਟਾਮ ਲਿਖਾ ਕੇ ਲੈ ਜਾ।
ਮਿੱਤਰੋ, ਸਭ ਤੋਂ ਵੱਡੀ ਮੱਝ ਮੌੜ ਮੰਡੀ 'ਚ ਦੇਖਣ ਨੂੰ ਮਿਲੀ ਆ ਤੇ ਬਾਈ ਨੇ ਵੀ ਕਹਿੰਦਾ ਕਾਸਰ ਨਹੀਂ ਛੱਡੀ ਕੋਈ। ਜਿਵੇਂ ਮੰਨ ਲਾ ਦੋ ਮੱਝਾਂ ਪਾਲ ਲਈਆਂ ਜਿਹੇ ਜੀ ਹਨਾ, ਤਾਂ ਇੱਕ ਮੱਝ ਦੇ ਜ਼ੋਰ ਲਾਤਾ ਤੇ ਢਾਂਚਾ ਕੀ ਹਨਾ, ਚੈੱਕ ਕਰੋ। ਲੈ ਮਿੱਤਰੋ ਨਾ ਬਾਈ ਰਤੀਏ ਦੇ ਨਾਲ ਹੀ ਰਹਿੰਦਾ ਹਨਾ, ਉਹੀ ਆ
ਹਾਂ, ਰਤੀ ਤੇ ਦੋ ਕਿਲੋਮੀਟਰ ਤੇ ਹੀ ਹੈ ਪਿੰਡ।
ਸਮਝ ਐਮਐਲ ਵਾਲਾ।
ਹਾਂਜੀ ਹਾਂਜੀ।
ਤੇ ਮਿੱਤਰੋ ਬਾਈ ਨਾ ਰਤੀਏ ਦੇ ਕੋਲੋਂ ਆਇਆ ਜਮਾ ਹਰਿਆਣੇ ਦੇ ਵਿੱਚੋਂ। ਇੱਕ ਵਾਰੀ ਝੋਟੀ ਤੁਰਦੀ ਚੈੱਕ ਕਰੋ, ਫੇਰ ਆਪਾਂ ਬਾਈ ਨਾਲ ਡਿਟੇਲ ਸਾਂਝੀ ਕਰਦੇ ਆਂ। ਤੇ ਥਣ ਲੇਵਾ ਬਿਲਕੁਲ ਬੰਦ ਭਾਂਡੇ ਦੀ ਆ, ਟੈਟ ਜੇ ਲੇਵੇ ਦੀ ਹਨਾ। ਝੋਟੀ ਚੰਗੀ ਆ, ਬਾਈ ਨੇ ਵੀ ਇਸ ਕਾਰਨ ਕਿੰਨੀ ਕਸਰ ਨਹੀਂ ਛੱਡੀ। ਤੇ ਦੁੱਧ ਬਾਅਦ ਬਾਈ ਤੋਂ ਪੁੱਛ ਕੇ ਦੇ ਮੈਂ ਕਿੰਨਾ ਕੁ ਕੀ ਗੱਲਬਾਤ ਆ। ਤੇ ਇੱਕ ਵਾਰੀ ਹੋਰ ਘੁਮਾ ਬਾਈ ਮਾੜੀ ਝੋਟੀ, ਸਿਰਾ ਗੱਲਬਾਤ ਆ ਜਮਾ ਹਰਿਆਣਾ ਦੇ, ਜਿਵੇਂ ਆਪਾਂ ਕਹਿੰਦੇ ਬਰੀਡ ਵਾਲੀ ਝੋਟੀ ਹੈਗੀ। ਤੇ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਫੇਰ ਆਪਾਂ ਬਾਈ ਤੋਂ ਰੇਟ ਪਤਾ ਕਰਕੇ ਦਿੰਦੇ ਆ। ਹਰਿਆਣੇ ਦੇ ਵਿੱਚੋਂ ਲੈ ਕੇ ਪਹੁੰਚਿਆ ਹੋਇਆ ਸੀ, ਸਾਫ਼ ਬੰਦ ਲੇਵੇ ਦੀ ਆ, ਟਾਈਟ ਜੇ ਲੇਵੇ ਦੀ ਆ। ਇਹੋ ਜਿਹਾ ਪਸ਼ੂ ਪਤੀ ਨਹੀਂ ਹੁੰਦਾ ਕਿੰਨਾ ਕੁ ਦੁੱਧ ਕੱਢਦੇ। ਤੇ ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਬੰਨ੍ਹਦੇ। ਤੇ ਤਾਜ਼ੀ ਸੂਈ ਹੋਈ ਆ ਬਿਲਕੁਲ, ਬੱਚਾ ਨਾਲ ਆ ਬਾਈ।
ਹਾਂ ਬਾਈ, ਤਾਜੀ ਕੱਟਾ ਵੀਰੇ।
ਕੱਟਾ ਕੇ ਕੱਟੀ? ਮਾਂਗਰ ਕੱਟਾ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਸਾਂਝੀ ਕਰਦੇ ਆ। ਬਾਈ ਨੂੰ ਬੰਨ ਦੇਣ ਦਿਓ। ਤੇ ਝੋਟੀ ਚੰਗੀ ਆ ਤੇ ਕਮਾਣੇ ਪਿੰਡ ਤੋਂ ਪਹੁੰਚਿਆ ਹੋਇਆ, ਰਤੀਏ ਦੇ ਕੋਲ ਹੀ ਰਹਿ ਜਾਂਦਾ ਗਾ। ਬਾਕੀ ਜਾਣਕਾਰੀ ਲੈ ਕੇ ਦੇਣਾ। ਅ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਨਾਮ ਦੱਸੋ ਪਹਿਲਾਂ।
ਸਤਿ ਸ੍ਰੀ ਅਕਾਲ ਵੀਰੇ। ਮਾਨਕ ਹੈ ਜੀ।
ਮਾਨਕ। ਮਾਨਕ, ਪਿੰਡ ਆਪਣਾ ਇਹਦਾ ਕਮਾਣਾ, ਰਤੀਏ ਤੋਂ ਕਿੰਨੇ ਕਿਲੋਮੀਟਰ ਹੈਗਾ?
ਹਾਂਜੀ ਹਾਂਜੀ, ਕਮਾਣਾ ਤਿੰਨ ਕਿਲੋਮੀਟਰ ਤੇ ਜੀ।
ਤਿੰਨ ਕਿਲੋਮੀਟਰ ਦੀ ਦੂਰੀ ਤੇ ਰਤੀਏ ਤੋਂ ਜ਼ਿਲ੍ਹਾ ਫਤਿਹਾਬਾਦ ਪੈਂਦਾ ਹਨਾ।
ਹਾਂਜੀ ਹਾਂਜੀ।
ਮਾਨਕ ਨੰਬਰ ਬੋਲ ਇੱਕ ਵਾਰ ਬਾਈ।
ਨੜਿਨਵੇਂ ਨੌ ਸੌ ਸੱਠ ਛਿਆਲੀ ਦੋ ਸੌ ਨੱਬੇ ਜੀ।
ਹੂੰ ਵਪਾਰ ਕਰਦੇ ਹੋ ਬਾਈ ਕਿ ਵੈਸੀ ਵਪਾਰ?
ਨਾ, ਵਪਾਰ ਕਰਦੇ ਜੀ। ਹਾਂਜੀ ਹਾਂਜੀ ਹਾਂਜੀ
ਚੰਗੀਆਂ ਝੋਟੀਆਂ ਲਿਆ ਕੇ ਵੇਚਦੇ ਜਮਾ। ਮੰਨ ਲਾ ਭਾਂਡਾ ਭੁੰਡਾ ਬਾਈ ਬਹੁਤ ਹੀ ਵਧੀਆ ਲੱਗਿਆ ਹਨਾ, ਟਾਈਟ ਜੇ ਲੇਵੇ ਦੀ ਆ, ਨਾ ਤਾਂ ਕੋਈ ਐਂ ਦੱਸ ਸਕੇ ਵੀ ਇੰਨਾ ਦੁੱਧ ਦੇ ਦੂਗਾ ਹਨਾ।
ਹਾਂਜੀ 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 ਹਾਂਜੀ।
ਲੇਵਾ ਬਹੁਤ ਸੋਹਣਾ ਲੱਗਿਆ। ਤੇ ਬਾਕੀ ਬਾਈ ਨੂੰ ਪੁੱਛਦੇ ਆ। ਤੇ ਮੰਨ ਕੇ ਜੇ ਆਪਾਂ ਗੱਲ ਕਰ ਲਈਏ ਬਾਈ, ਝੋਟੀ ਕਿਵੇਂ ਸੂਈ ਇਹ?
ਦੂਜੇ ਵਿਆਹ ਤਾਂ ਹੈ।
ਦੂਜੇ, ਠੀਕ ਆ।
ਹਾਂਜੀ।
ਤੇ ਹੁਣ ਕਾਹ ਦਿਨ ਹੋ ਗਏ ਬਾਈ?
ਸੂਈ ਨੂੰ ਅੱਠ ਦਿਨ ਹੋ ਗਏ ਜੀ।
ਅੱਠਾਂ ਦਿਨਾਂ ਸੂਈ, ਦੁੱਧ ਬਾਈ ਮਾਨਕ ਪੂਰਾ ਤੋਲ ਦੇਗਾ?
ਹਾਂ, ਤੇਰਾਂ ਕਿਲੋ ਤਿਆਰ ਹੈ ਜੀ ਪੂਰਾ ਜੀ। ਹਾਂਜੀ, ਤੋਲ ਦਾਂਗੇ।
ਤੇਰਾਂ ਕਿਲੋ ਬਾਈ ਕਹਿੰਦਾ ਪ੍ਰੋਪਰ ਤਿਆਰ ਆ, ਤੋਲ ਦਿਆਂਗੇ। ਠੀਕ ਆ, ਕੋਈ ਬਾਈ ਨੇ ਪੰਦਰਾਂ ਨਹੀਂ ਕਿਹਾ, ਸੋਲਾਂ ਨਹੀਂ ਕਿਹਾ ਹਨਾ, ਜਿੰਨਾ ਕੁ ਹੈਗਾ ਉਨੀ ਕਹੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਮਾਨਕ ਕਿੰਨਾ ਕੁ ਦੁੱਧ ਦੀ ਕਪੈਸਿਟੀ ਰੂ ਬਾਈ ਮੰਨ ਲਾ?
ਮਹਿੰਦੀ ਜੀ ਸੋਲਾਂ ਕਿਲੋ ਦੀ ਪਲੱਸ ਹੈ।
ਪਾ ਦੂਗੀ?
ਹਾਂਜੀ ਹਾਂਜੀ, ਆਰਾਮ ਨਾਲ।
ਬਾਕੀ ਭਾਂਡੇ ਭੁੰਡੇ ਚੰਗੇ ਦੀ ਹਨਾ।
ਹਾਂਜੀ, ਸੋਲਾਂ ਕਿਲੋ ਪਾ ਦਿਓ।
ਸੋਲਾਂ ਕਿਲੋ ਦੀ ਬਾਈ ਕਹਿੰਦਾ ਵੀ ਓਟ ਹੈਗੀ ਆ, ਪਾ ਦੂਗੀ, ਪਰ ਤੇਰਾਂ ਹੁਣ ਇਸ ਟਾਈਮ ਤਿਆਰ ਆ।
ਠੀਕ ਹੈ ਜੀ।
ਕੰਡਾ ਲਾ ਲਓ, ਡੱਬਾ ਲਾ ਲਓ, ਠੀਕ ਆ, ਮਿਣ ਕੇ ਲਿਜਾ ਸਕਦਾ।
ਹਾਂਜੀ, ਮਿਣ ਕੇ ਜੀ।
ਤੇ ਮਾਨਕ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਿਆ?
ਇੱਕ ਨੱਬੇ ਹੈ ਜੀ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ।
ਮਾਨਤਾਨ ਕਿੰਨਾ ਹੋ ਜੂ?
ਮਾਨਤਾਨ।
राम राम मेरी सारी बाहणा ने, काकी ताइया ने। जब थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटी हम चौपड़ के न दो, इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਵਿੱਚੋਂ ਕਰ ਦਾਂਗੇ ਵੀਹ ਹਜ਼ਾਰ ਦਾ ਜੀ।
ਵੀਹ ਹਜ਼ਾਰ, ਇੱਕ ਸੱਤਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ, ਇੱਕ ਸੱਤਰ ਦੀ।
ਮੰਡੀ ਦਾ ਕੰਮ ਰੇਟ ਕਰਨਾ ਪੈਂਦਾ ਹਨਾ, ਰੇਟ ਮਿੱਤਰੋ ਕਰਨਾ ਪੈਂਦਾ, ਮੰਡੀ ਦਾ ਕੰਮ ਆ, ਠੀਕ ਆ।
ਹਾਂ ਹਾਂਜੀ ਹਾਂਜੀ।
ਇੱਕ ਲੱਖ ਤੇ ਸੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਝੋਟੀ ਚੰਗੀ ਆ, ਚੈੱਕ ਕਰੋ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਫੇਰ ਖਰੀਦਿਓ ਹਨਾ।
ਹਾਂ ਹਾਂਜੀ ਹਾਂਜੀ।
ਹਰਿਆਣੇ ਦੇ ਵਿੱਚੋਂ ਆਇਆ ਬਾਈ, ਫਤਿਹਾਬਾਦ ਜ਼ਿਲ੍ਹਾ ਰਹਿ ਜਾਂਦਾ ਤੇ ਪਿੰਡ ਆ ਕਮਾਣਾ।
ਹਾਂਜੀ।
ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਨੜਿਨਵੇਂ ਨੌ ਸੌ ਸੱਠ ਛਿਆਲੀ ਦੋ ਸੌ ਨੱਬੇ ਜੀ।
ਹੂੰ ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਮਿੱਤਰੋ ਲੈ ਸਕਦੇ। ਮਿੱਤਰੋ ਨਾ ਬਾਈ ਕੁਲਵਿੰਦਰ ਕੋਲੇ ਤਿੰਨ ਨਾਗ ਨੇ ਪੂਰੇ ਟੌਪ ਵਾਲੇ। ਇੱਕ ਬੂਰੀ ਝੋਟੀ ਚੈੱਕ ਕਰੋ ਤੁਰਦੀ ਤੇ ਫੇਰ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਥਾਂ ਲੇਵਾ ਬਿਲਕੁਲ ਸਾਫ ਆ, ਕੱਦ ਦੀ ਦਰਮਿਆਨੀ ਆ ਤੇ ਪੂਰਾ ਪੁੱਛ ਕੇ ਦਿੰਦਾ ਬਾਈ ਨੂੰ ਕੀ ਡਿਟੇਲ ਰਹਿੰਦੀ ਆ, ਕਿੰਨਾ ਕੁ ਦੁੱਧ ਬਾਅਦ ਕੱਢੂ। ਹੌਲੀ ਹੌਲੀ ਥੋੜਾ ਬੱਚੇ ਵੱਧ ਕਰ ਦੂ ਹਨਾ। ਤਾਜੀ ਸੂਈ ਹੋਈ ਆ ਤੇ ਬੱਚੇ ਦਾ ਜੇ ਆਪਾਂ ਕਰੀਏ ਨਾ ਵੱਧ ਕਰਦੀ ਆ। ਬਾਈ ਕੁਲਵਿੰਦਰ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਰੋ ਬਾਈ।
ਹਾਂਜੀ, ਵਧੀਆ ਜੀ। ਬਾਈ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਕੁਲਵਿੰਦਰ ਬਾਈ, ਪੂਰਾ ਨਾਮ ਤੇ ਐਡਰੈਸ ਆਪਣਾ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ ਜੀ, ਜ਼ਿਲ੍ਹਾ ਮਾਨਸਾ ਜੀ।
ਹੂੰ ਮੋਬਾਈਲ ਨੰਬਰ ਬਾਈ।
ਮੋਬਾਈਲ ਨੰਬਰ ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਇਕਾਹਠ ਜੀ।
ਹੂੰ ਠੀਕ ਆ। ਤੇ ਕੁਲਵਿੰਦਰ ਅੱਜ ਮੰਡੀ ਹੈਗੀ ਬਾਈ ਵੀਹ ਤਰੀਕ ਵਾਲੀ ਹਨਾ, ਤੇ ਤਿੰਨ ਨਾਗ ਨੇ ਆਪਣੇ ਕੋਲੇ।
ਹਾਂਜੀ ਹਾਂਜੀ। ਤਿੰਨ ਜੀ।
ਠੀਕ ਆ, ਟੌਪ ਵਾਲੇ।
ਹਾਂਜੀ।
ਤੇ ਜੇ ਆਪਾਂ ਬੂਰੀ ਝੋਟੀ ਦੀ ਗੱਲ ਕਰ ਲਈ ਬਾਈ, ਕਿੰਨੇ ਟਾਈਮ ਦੀ ਸੂਈ ਆ, ਕਿੰਨਵਾਂ ਸੂਆ?
ਸੂਈ ਨੂੰ ਹੋ ਗਈ ਜੀ ਇਹਨੂੰ ਅੱਜ ਬਾਰਾਂ ਤੇਰਾਂ ਦਿਨ। ਮਗਰ ਬੂਰੀ ਕੱਟੀ ਹੈ ਜੀ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਮਗਰ ਪੂਰੀ ਕੱਟੀ ਆ, ਦੁੱਧ ਤੇ ਆ ਮੰਨ ਲਾ ਕਹਿੰਦਾ ਮਤਲਬ ਪੂਰਾ।
ਬੂਰੀ ਕੱਟੀ ਹੈ ਜੀ। ਦੁੱਧ ਤੇਰਾਂ ਕਿਲੋ ਤਿਆਰ ਹੈ ਜੀ। ਹਾਂਜੀ।
ਕੰਡਾ ਲੱਗ ਜੂ?
ਲੱਗ ਜੀ।
ਲੈ ਮਿੱਤਰੋ ਕੰਡਾ ਲਾ ਲਿਓ, ਤੇਰਾਂ ਕਿਲੋ ਤਿਆਰ ਆ।
ਤਿਆਰ ਹੈ ਜੀ।
ਠੀਕ ਆ, ਦੋ ਟਾਈਮ ਤਸੱਲੀ ਕਰੋ, ਤਿੰਨ ਟਾਈਮ ਤਸੱਲੀ ਕਰੋ।
ਹਾਂਜੀ।
ਠੀਕ ਆ, ਬਾਕੀ ਬਾਈ ਦਾ ਲਾਂਭਾ ਆਉਂਦਾ ਨਹੀਂ, ਆਪਾਂ ਫੇਰ ਹੀ ਵੀਡੀਓ ਬਣਾਉਂਦੇ ਹੁੰਦੇ ਆ, ਚੰਗੇ ਪਸ਼ੂ ਹੁੰਦੇ ਆ।
ਜੀ।
ਤੇ ਸੂਈ ਹੈਗੀ ਪੰਦਰਾਂ ਦਿਨਾਂ ਦੀ, ਤੇਰਾਂ ਦਿਨਾਂ ਦੀ ਸੂਈ ਆ, ਤੇਰਾਂ ਕਿਲੋ ਦੁੱਧ ਤਿਆਰ ਆ, ਮਗਰ ਕੱਟੀ ਆ, ਤਸੱਲੀ ਕਰ ਲਿਓ।
ਤੇਰਾਂ ਦਿਨ ਹੋ ਗਏ ਜੀ। ਹਾਂਜੀ ਹਾਂਜੀ।
ਜਿਹੜੇ ਭਰਾ ਕਹਿੰਦੇ ਬੂਰੀਆਂ ਦੇ ਸ਼ੌਕੀਨ ਨੇ, ਕੱਦ ਜ਼ਰੂਰ ਦਰਮਿਆਨਾ, ਦੁੱਧ ਵਾਲੀ ਮੈਂ ਆ, ਜਾਤ ਕੁਆਲਿਟੀ ਹਨਾ।
ਹਾਂਜੀ, ਦੂਜਾ ਸੂਆ ਜੀ।
ਤੇ ਕੁਲਵਿੰਦਰ ਬਾਈ ਜੇ ਆਪਾਂ ਰੇਟ ਦੀ ਗੱਲ ਕਰ ਲਈਏ, ਡੇਢ ਲੱਖ ਮਾਨਦਾਨ
ਰੇਟ ਡੇਢ ਕਰ ਦਿਆਂਗੇ। ਹਾਂਜੀ। ਪੰਤਾਲੀ ਦੀ ਦੇ ਦਾਂਗੇ।
ਥੋੜਾ ਪੰਜ ਹਜ਼ਾਰ ਦਾ, ਦਸ ਤਾਂ ਕਰ ਹੀ ਨਾ, ਇੱਕ ਲੱਖ ਬਾਈ ਕਹਿੰਦਾ ਚਾਲੀ ਦੇ ਦਿਆਂਗੇ, ਡੇਢ ਲੱਖ ਰੁਪਈਆ ਰੇਟ ਕਰਦਾ।
ਚਾਲੀ ਦੀ ਦੇ ਦਾਂਗੇ।
ਵਧੀਆ ਟੌਪ ਕੁਆਲਿਟੀ ਵਾਲੀ ਬ੍ਰਾਂਡ ਵਾਲੀ ਮੈਂਸ ਹੈਗੀ। ਜੇ ਆਪਾਂ ਗੱਲ ਕਰੀਏ ਹਨਾ, ਦੁੱਧ ਤੇਰਾਂ ਲੀਟਰ ਮਿਣ ਕੇ ਲੈ ਜਾਓ, ਤਸੱਲੀ ਕਰਿਓ, ਦੋ ਟਾਈਮ ਕਰਿਓ, ਤਿੰਨ ਟਾਈਮ ਕਰਿਓ, ਜਦੋਂ ਵੀ ਮਨ ਖੜ ਗਿਆ ਉਦੋਂ ਤੁਸੀਂ ਲਿਜਾ ਸਕਦੇ ਹੋ। ਲੈ ਤੋਰ ਬਾਈ ਦੋ ਨੰਬਰ ਵਾਲੀ ਜੈਡ ਬਲੈਕ ਆ ਪੁੱਛੋਂ, ਤੇ ਇਹ ਵੀ ਤਾਜ਼ੀ ਸੂਈ ਹੈ ਜੇ ਆਪਾਂ ਗੱਲ ਕਰ ਲਈ ਹਨਾ ਬਾਈ।
ਆਹ ਤੋਰ ਦੇ। ਹਾਂਜੀ ਹਾਂਜੀ।
ਤੇ ਇਹ ਕਿਵੇਂ ਸੂਈ ਆ?
ਦੂਜਾ ਸੂਆ ਜੀ।
ਦੂਜਾ ਸੂਆ, ਤੇ ਵਧੀਆ ਟੌਪ ਕੁਆਲਿਟੀ ਦੀ ਝੋਟੀ ਹੈ ਵੀ, ਥਣ ਬਹੁਤ ਸੋਹਣਾ ਲੱਗਿਆ ਪਹਿਲਾਂ ਨਾਲ ਇਕੱਠੀਆਂ ਵਾਲਾ ਹਨਾ ਬਾਈ?
ਇਹਨੂੰ ਚੌਥਾ ਦਿਨ ਹੀ ਹੈ ਸੂਈ ਨੂੰ ਜੀ।
ਥਣ ਬਹੁਤ ਸੋਹਣਾ ਲੱਗਿਆ।
ਹਾਂਜੀ, ਥਣ ਤੁਹਾਨੂੰ ਵਧੀਆ ਕੱਢਦੀ ਹੈ ਜੀ, ਥਣ ਬਹੁਤ ਵਧੀਆ ਕੱਢਦੀ ਹੈ ਜੀ।
ਹੂੰ ਹੂੰ ਜਿਵੇਂ ਮੰਨ ਲਾ ਪਹਿਲਾਂ ਥਣ ਹੁੰਦੇ ਉਸੇ ਲੋਟੀ ਆ ਗਿਆ।
ਹਾਂਜੀ ਹਾਂਜੀ।
ਤੇ ਚੌਥਾ ਦਿਨ ਸੂਈ ਨੂੰ, ਤੇ ਬਾਕੀ ਬੱਚੇ ਦਾ ਜ਼ਿਆਦਾ ਥੋੜ੍ਹਾ ਕਰਦੀ। ਮਗਰ ਕੱਟਾ ਬਾਈ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ, ਠੀਕ ਆ।
ਹਾਂਜੀ।
ਪੂਛੋਂ ਜੈਡ ਬਲੈਕ ਆ। ਤੇ ਕੁਲਵਿੰਦਰ ਬਾਈ ਦੁੱਧ ਹੁਣ ਬੋਲਾ ਬਾਰਾਂ ਕਿਲੋ, ਤਸੱਲੀ ਆ ਜਮਾ?
ਹੁਣ ਉਹ ਬਾਰਾਂ ਕਿਲੋ ਬੋਲਾ ਜੀ। ਹਾਂਜੀ, ਜਮਾਂ ਗਰੰਟੀ ਹੈ ਜੀ, ਐਵੇਂ ਪੰਦਰਾਂ ਕਾਲ ਹੋ ਜੀ, ਫਿਰ ਕੀ ਪਤਾ।
ਬਾਰਾਂ ਬਾਰਾਂ ਕਿਲੋ ਬੋਲਾ ਬਾਈ ਕਹਿੰਦਾ ਤਸੱਲੀ ਆ, ਗਰੰਟੀ ਆ। ਮਿਣ ਕੇ ਦੇਖ ਲਿਓ, ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਿਓ, ਠੀਕ ਆ।
ਹਾਂਜੀ।
ਝੋਟੀ ਜਮਾ ਮੰਨ ਲਾ ਵੀ ਪਹਿਲਾਂ ਦੇ ਰੂਪ 'ਚ ਹੀ ਆ ਜਾਂਦੀ ਆ। ਥਣ ਥੁਣ ਵਧੀਆ ਲੱਗਿਆ, ਸਪੇਸ ਆ ਵਧੀਆ। ਤੇ ਜੇ ਆਪਾਂ ਗੱਲ ਕਰ ਲਈਏ ਬਾਈ ਰੇਟ ਦੀ, ਕੁਲਵਿੰਦਰ ਰੇਟ ਕੀ?
ਇਹਦਾ ਇੱਕ ਸੱਠ ਹੈ ਜੀ।
ਇੱਕ ਲੱਖ ਸੱਠ ਹਜ਼ਾਰ, ਮਾਨਤਾਨ ਡੇਢ ਲੱਖ ਦੀ ਹੋ ਜੂ ਬਾਈ ਕਹਿੰਦਾ, ਦਸ ਹਜ਼ਾਰ ਰੁਪਇਆ ਮਾਨਤਾਨ ਕਰ ਦੂਗਾ।
ਸੱਠ ਹਜ਼ਾਰ ਜੀ, ਡੇਢ ਦੀ ਦੇ ਦਾਂਗੇ ਜੀ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ ਬਾਈ ਹੋਰ ਹੋ ਜੂ ਮਾੜਾ ਮੋਟਾ ਮਾਨਤਾਨ ਮੌਕੇ ਤੇ।
ਉਹ ਮਾਨਦਾਨ ਮੌਕੇ ਤੇ ਹੋ ਜੂਗਾ। ਹਾਂਜੀ।
ਹੂੰ ਤੇ ਤਿੰਨ ਨੰਬਰ ਵਾਲੀ ਤੋਰੀ ਬਾਈ ਕਰਾਂ।
ਆਹ ਤੋਰ ਦੇ ਗੱਭਣ,
ਇਹ ਗੱਭਣਾ ਕਿੰਨੇ ਕੁ ਦਿਨ ਲੈਂਦੀ ਹੈ ਕੁਲਵਿੰਦਰ?
ਹਫ਼ਤੇ ਦੀ ਕੱਚੀ ਹੈ ਜੀ।
ਇੱਕ ਹਫ਼ਤੇ ਦੀ। ਵੱਡੀ ਮੈਂ ਹਨਾ।
ਹਾਂਜੀ ਹਾਂਜੀ।
ਤੇ ਦੁੱਧ ਦਾ ਬਾਈ ਕੀ ਰਿਪੋਰਟ ਰਹੂਗੀ, ਪਹਿਲਾਂ ਕੀ ਰਹੀ ਆ?
ਦੂਜਾ ਸੂਆ ਵੀਹ ਪਲੱਸ ਸੀ ਜੀ।
ਇਧਰ ਨੂੰ ਵੀਹ ਵੱਡੀ ਹੈ ਨਾ ਮੈਂ।
ਪਲੱਸ। ਹਾਂਜੀ ਹਾਂਜੀ। ਹਜੇ ਤਾਂ ਤੀਜਾ ਸੂ ਜੀ।
ਦੂਜਾ ਸੂਆ ਸੂ ਕਿ ਤੀਜਾ? ਤੀਜੇ ਸੂਗੀ, ਬਾਕੀ ਬੋਰੀ ਵਾਲਾ ਲੇਵਾ ਹਨਾ, ਹਜੇ ਤਾਂ ਬਣਾਊਗੀ ਫਿਰ, ਹਫ਼ਤਾ ਪਿਆ ਬਹੁਤ।
ਹਾਂਜੀ ਹਾਂਜੀ। ਮੈਂ ਜਿਹੜਾ ਕੱਲ੍ਹ ਦੀ ਵੀਡੀਓ ਦਿਖਾ ਨਾਲ ਫਸੀ ਦਿੱਤੀ ਜੀ।
ਹੂੰ ਹੂੰ ਤੇ ਬਾਕੀ ਚੌੜੀ ਚੂੜੀ ਮੈਂ ਦਾ ਪੁੱਠਾ ਵਧੀਆ।
ਹਾਂਜੀ
ਤੇ ਬਾਕੀ ਦੱਸਦੀ ਯਾਰ ਇਹ ਵੀ ਮੰਨ ਲਓ ਦੋ ਚਾਰ ਹੀ ਵਾਲ ਵਾਈਟ ਨੇ, ਜੈਡ ਬਲੈਕ ਹੀ ਆ।
ਹਾਂਜੀ
ਹਜੇ ਜਿਹੜਾ ਲੇਵਾ ਤਿਆਰ ਕਰਦੀ ਆਉਂਦੀ ਆ, ਉੱਪਰੋਂ ਬਹੁਤ ਮੱਲੀ ਹੋਈ ਆ। ਤੇ ਵੀਹ ਲੀਟਰ ਦੀ ਬਾਈ ਕਹਿੰਦਾ ਉਮੀਦ ਹੈਗੀ ਹੈਗੀ ਹਨਾ, ਗਾਰੰਟੀ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ। ਗਰੰਟੀ ਹੈ ਜੀ।
ਜੇ ਕਈ ਵਾਰ ਮੰਨ ਲਾ ਨਾ ਤਾਂ ਸਤਾਰਾਂ ਰਹਿ ਗਿਆ ਫੇਰ ਵਾਪਸ ਆ ਜੂਗੀ।
ਆਪਣੀਆਂ ਵਾਪਸ ਆਉਣਗੇ, ਵਾਪਸ ਆਉਣਗੇ ਜੀ।
ਬਾਈ ਕਹਿੰਦਾ ਜੇ ਕਈ ਵਾਰ ਸਤਾਰਾਂ ਰਹਿ ਗਿਆ ਤਾਂ ਵਾਪਸ ਆ ਜੂਗੀ, ਵੀਹ ਕਿਲੋ ਦੀ ਗਾਰੰਟੀ ਆ। ਜੇ ਕਿਸੇ ਦਾ ਮਨ ਨਹੀਂ ਖੜਦਾ ਦਸ ਹਜ਼ਾਰ ਰੁਪਇਆ ਬਿਆਨਾ ਕਰ ਲੇ, ਜਦੋਂ ਸੂਪੀ ਵੀਹ ਕਿਲੋ ਦੁੱਧ ਹੋਇਆ ਲੈ ਜੇ ਬਾਈ, ਕੋਈ ਚੱਕਰ ਨਹੀਂ।
ਹਾਂਜੀ ਹਾਂ, ਉਹ ਲੈ ਜੀ। ਫਿਰ ਦਸ ਨਾਲ ਹੀ ਫਿਰ ਉਦੋਂ ਰੇਟ ਕੁਛ ਹੋਰ ਹੋਊ ਜੀ।
ਮਾੜਾ ਉਹਦਾ ਵਧਾ ਦੂ ਵਾਲਾ, ਕੋਈ ਚੱਕਰ ਨਹੀਂ ਵੀ ਦੁੱਧ ਤਿਆਰ ਤਾਂ ਕਰਨ।
ਹਾਂਜੀ ਹਾਂ, ਹਾਂਜੀ ਹਾਂਜੀ।
ਜੇ ਕਈ ਵਾਰ ਵਾਲਾ ਡੇਢ ਲਾਉਂਦਾ, ਆਲਾ ਕਹਿੰਦੇ ਯਾਰ ਪੰਜ ਹਜ਼ਾਰ ਹੋਰ ਲੱਗ ਜੇ, ਪਰ ਦੁੱਧ ਦੀ ਸੰਤੁਸ਼ਟੀ ਤਾਂ ਹੋਊ ਨਾ।
ਹਾਂ। ਹੂੰ ਹੂੰ ਹਾਂ, ਸੰਤੁਸ਼ਟੀ ਕਰਕੇ ਲਿਆ।
ਠੀਕ ਆ। ਰੇਟ ਕਿੰਨਾ ਬਾਈ ਦਾ?
ਇਹ ਦੋ ਅੱਸੀ ਹੈ ਜੀ।
ਦੋ ਲੱਖ ਅੱਸੀ ਹਜ਼ਾਰ।
ਅੱਛਾ, ਅੱਸੀ ਹਜ਼ਾਰ ਜੀ।
ਮਾਨਤਾਨ ਕਿੰਨਾ ਹੋਊ?
ਦੋ ਸੱਠ ਦੀ ਦੇ ਦਾਂਗੇ ਜੀ।
ਦੋ ਸੱਠ ਦੀ।
ਹਾਂਜੀ
ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਰੇਟ ਹੈ, ਵੱਡੀ ਮਹਿੰਗੀ ਤੇ ਵੀਹ ਕਿਲੋ ਦੀ ਬਾਈ ਪੂਰੀ ਫੁੱਲ ਗਾਰੰਟੀ ਦਿੰਦਾ। ਜੇ ਘੱਟ ਦਿੱਤਾ, ਸਤਾਰਾਂ ਰਹਿ ਗਿਆ, ਸੋਲਾਂ ਰਹਿ ਗਿਆ, ਬਾਈ ਕਹਿੰਦਾ ਘਰੇ ਵਾਪਸ।
ਹਾਂਜੀ ਹਾਂਜੀ ਹਾਂਜੀ।
ਲਿਖਤ ਲਿਖਾ ਹੋ ਜੂ, ਲਿਖਤ ਲਿਖਾ ਹੋ ਜੂਗਾ, ਕੋਈ ਚੱਕਰ ਨਹੀਂ, ਟੈਨਸ਼ਨ ਲੈਣ ਦੀ। ਠੀਕ ਆ, ਤਸੱਲੀ ਪੂਰੀ ਕਰ ਲਿਓ। ਤੇ ਵੱਡੀ ਮਹਿੰਗੀ, ਬਾਕੀ ਆਰਡਰ ਆਰਡਰ ਹਜੇ ਬਣਾਉਣਾ, ਇੱਕ ਹਫ਼ਤੇ ਦੀ ਕੱਚੀ ਆ, ਕਈ ਵਾਰ ਦੋ ਚਾਰ ਦਿਨ ਪਸ਼ੂ ਵੱਧ ਵੀ ਲੈ ਜਾਂਦਾ ਬਾਈ ਹਨਾ।
ਇੱਕ ਹਫ਼ਤਾ ਕੱਚੀ ਹੈ ਜੀ, ਵੱਧ ਵੀ ਲੈ ਜਾਂਦਾ। ਹਾਂਜੀ।
ਤੇ ਇੱਕ ਵਾਰ ਐਡਰੈਸ ਬਾਈ ਹੋਰ ਬੋਲ ਦੇ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਹੂੰ ਘਰੇ ਕਹਿ ਕੇ ਨਗਰ ਹੁੰਦੇ ਆ?
ਮੋਬਾਈਲ ਨੰਬਰ ਘਰੇ ਚਾਰ ਪੰਜ ਚਾਰ ਪੰਜ ਹੁੰਦੀ ਹੁੰਦੀ ਜਦੋਂ ਮਰਜ਼ੀ।
ਹੁੰਦੀ ਹੁੰਦੇ ਆ ਜਦੋਂ ਮਰਜ਼ੀ। ਠੀਕ ਹੈ, ਨੰਬਰ ਬੋਲ ਬਾਈ।
ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਇਕਾਹਠ।
ਹੂੰ ਪਿੰਡ ਬਾਈ ਦਾ ਖੀਵਾ, ਜ਼ਿਲ੍ਹਾ ਮਾਨਸਾ ਦਾ। ਘਰੇ ਮਿੱਤਰੋ ਚਾਰ ਪੰਜ ਨਗ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਡੇਲੀ ਦੇ ਖੜੀ ਖੜੇ ਹੁੰਦੇ ਆ। ਬਾਈ ਦਾ ਵਪਾਰ ਦਾ ਕੰਮ ਆ, ਪੁਰਾਣਾ ਕੰਮ ਆ, ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਜਿੰਨੇ ਟਾਈਮ ਤੋਂ ਆਪਾਂ ਜਾਣਦੇ ਆ। ਠੀਕ ਆ, ਤਸੱਲੀ ਕਰਿਓ, ਦੋ ਡੰਗ ਕਰਿਓ, ਚਾਰ ਡੰਗ ਕਰਿਓ ਤੇ ਫਿਰ ਤੁਸੀਂ ਖਰੀਦ ਸਕਦੇ ਹੋ, ਘਰੋਂ ਵੀ ਲੈ ਸਕਦੇ ਹੋ ਤੇ ਉਰੇ ਆ ਕੇ ਵੀ ਲੈ ਸਕਦੇ ਹੋ।
ਜੀ।
ਮੰਡੀ ਮੋੜ ਤੇ ਪਹੁੰਚਿਆ ਹੋਇਆ ਸੀ ਬਾਈ ਤੇ ਤਸੱਲੀ ਜ਼ਰੂਰ ਕਰ ਲਿਓ।
ਆ ਵੀ ਕੱਢ ਦੇ ਹੁਣ, ਚਾਰ ਚੌਥੀ ਵੀ ਕਰ ਦੇ।
ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ, ਚੌਥੀ ਬਾਈ ਕਹਿੰਦਾ ਦਿਖਾਈ ਨਹੀਂ ਲੱਗਦਾ ਥਣਾ।
ਹਾਂਜੀ, ਇਹ ਵੀ ਗੱਭਣ ਜੀ।
ਇਹ ਸੂਈ ਹੈ ਕਿ ਸੂਣ ਵਾਲੀ ਹੈ? ਕਿੰਨੇ ਕੁ ਟਾਈਮ ਦੀ ਕੱਚੀ ਹੈ?
ਇਹ ਦਸ ਨਾ ਕੱਚੀ ਜੀ।
ਦੱਸ ਦੇਣਾ, ਥੋੜਾ ਘੱਟ ਬਣਾ ਲਿਆ ਤਾਂ ਨਹੀਂ ਦਿਖਾਉਂਦਾ ਸੀ।
ਹਾਂਜੀ ਹਾਂ, ਹਾਂਜੀ ਹਾਂ।
ਇਹਨੇ ਥੋੜਾ ਜਿਹਾ ਘੱਟ ਹਜੇ ਹਵਾਨਾ ਤਿਆਰ ਕਰਿਆ, ਦਸ ਕੁ ਦਿਨਾਂ ਦੀ ਕੱਚੀ ਆ,
ਇਹ ਕੱਲ ਮੱਝਾਂ ਵੇਚ ਗਿਆ ਘਰੋਂ, ਇਹ ਫਿਰ ਮੈਂ ਪਾਲੀ ਜੀ ਨਾਲ ਮੈਂ ਗੱਡੀ ਨੂੰ ਕਿਰਾਇਆ ਦੇਣੀ ਆ।
ਵੀ ਇਰਾਦਾ ਹੈ ਨਹੀਂ ਸੀਗਾ।
ਹਾਂਜੀ,
ਹੂੰ ਲੈ ਸਪਰਿੰਗ ਵਾਲਾ ਸਪਰਿੰਗ ਵਾਲਾ ਸਿੰਗਾ ਮਿੱਤਰੋ, ਮੋੜਿਆ ਹੋਇਆ ਸਪਰਿੰਗ ਵਾਂਗੂ ਤੇ ਵੱਡੀ ਮੈਂ ਆ ਗਈ।
ਇਹ ਵੀ ਤੇਰਾਂ ਚੌਦਾਂ ਚੌਦਾਂ ਕਿਲੋ ਦੀ ਗਰੰਟੀ ਹੈ ਜੀ ਇਹਦੀ, ਤੇਰਾਂ ਮੰਨ ਕਿਲੋ।
ਕਹਿੰਦੇ ਸੂਏ ਬਾਈ?
ਚੌਥਾ ਸੂਆ ਜੀ।
ਚੌਥਾ, ਜੈਡ ਬਲੈਕ ਹੈ ਨਾ, ਜੈਡ ਬਲੈਕ ਆ ਤੇ ਚੌਦਾਂ ਕਿਲੋ ਦੀ ਗਰੰਟੀ ਆ, ਤੇਰਾਂ ਦੀ ਗਰੰਟੀ ਦੇਵਾਂਗੇ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ। ਅਗਰ ਤੇਰਾਂ ਦੀ ਗਰੰਟੀ ਲਓ ਜੀ, ਦੁੱਧ ਚੌਦਾਂ ਦੀ ਆ। ਹਾਂ ਹਾਂਜੀ, ਦੇਊਗੀ ਦੇਊਗੀ ਵਾਪਸ ਜੀ।
ਜੱਜਲ ਜਾਂਦਾ ਬੰਦਾ ਤੇਰਾਂ ਕਿਲੋ ਦੇਊ ਦੇਊਗੀ, ਨਾ ਦਿੱਤੀ ਤਾਂ ਵਾਪਸ। ਠੀਕ ਆ, ਬਾਈ ਕੋਲੇ ਮੰਨ ਲਓ ਵਾਪਸ ਅੱਜ ਕੱਲ੍ਹ ਕੋਈ ਨਹੀਂ ਕਰਾਉਂਦਾ, ਲਿਖਤ ਲਗਾ ਕਰ ਲਿਓ, ਜੇ ਫਿਰ ਵੀ ਮਨ ਨਹੀਂ ਖੜਦਾ ਤਾਂ ਜਿੰਨੀ ਗੱਲ ਹੋਈ ਉਨੀ ਕਰੂ, ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂ ਹਾਂਜੀ।
ਪਿੰਡ ਬਾਈ ਦਾ ਖੀਵਾ, ਜ਼ਿਲ੍ਹਾ ਮਾਨਸਾ। ਮਿੱਤਰੋ ਦਿਖਾਉਣਾ ਤੁਹਾਨੂੰ ਢਾਂਚੇ ਵਾਲੀ ਆ, ਵਧੀਆ ਕੱਦ ਕਾਠ ਮੱਝ ਦਾ ਪੂਰਾ ਤੇ ਜੱਡ ਬਲੈਕ ਆ। ਪੁੱਛੋਂ ਗੱਲ ਕਰੀ ਹਨਾ, ਬੱਚਾ ਪੂਰਾ ਦਿੱਤਾ, ਇਹ ਕੀ ਕਮਾਲ ਆ, ਬਾਈ ਨੂੰ ਪੁੱਛਾਂਗੇ। ਤੇ ਢਾਂਚਾ ਬਹੁਤ ਆ ਬਾਈ ਦੇ, ਕੱਦ ਜਿੱਡਾ ਦੇਖ ਲਓ, ਮੱਝ ਦਸ ਦੀ ਆ ਵੀ ਖੜੀ ਆ ਹਨਾ, ਕੱਦ ਬਹੁਤ ਆ ਮੱਝ ਦਾ। ਤੇ ਕਿੰਨਾ ਗ੍ਰੇਡ ਕਰਦਾ ਬੰਨ ਦੇ ਬਾਈ। ਥਣ ਲੇਵਾ ਸਾਫ ਆ ਬਿਲਕੁਲ, ਏਖੜ ਉਖੜ ਮੇਰੇ ਹਿਸਾਬ ਨਾਲ ਹਜੇ ਲਾਇਆ ਨਹੀਂ ਹੈਗਾ, ਨਹੀਂ ਆਪਾਂ ਨੂੰ ਪਤਾ ਲੱਗ ਜਾਂਦਾ। ਤੇ ਬੱਚਾ ਬੂਰਾ, ਬਾਈ ਨਾਲ ਪ੍ਰੋਪਰ ਗੱਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ ਪਹਿਲਾਂ।
ਨਾਮ ਗੁਰਕੀਰਤ ਬਾਈ, ਪਿੰਡ ਬਾਈ ਦਲੀ ਵਾਲੀ।
ਗੁਰਕੀਰਤ, ਪਿੰਡ ਕਿਹੜਾ ਬਾਈ? ਦਲੀ ਵਾਲੀ, ਮਾਨਸਾ ਕੋਲੇ, ਜ਼ਿਲ੍ਹਾ ਮਾਨਸਾ।
ਹਾਂ, ਮਾਨਸਾ ਕੋਲੇ ਬਾਈ, ਜ਼ਿਲ੍ਹਾ ਮਾਨਸਾ ਬਾਈ।
ਠੀਕ ਆ ਗੁਰਕੀਰਤ ਜੀ, ਆਪਾਂ ਗੱਲ ਕਰ ਲਈ ਵਪਾਰ ਦਾ ਕੰਮ ਕਿ ਵੈਸੀ?
ਨਹੀਂ ਬਾਈ, ਵਪਾਰ ਦਾ ਕੰਮ ਹੈ।
ਅੱਛਾ, ਤੇ ਐਂ ਲੱਗਦਾ ਵੀ ਏਖੜ ਦਾ ਨਹੀਂ ਲੱਗਿਆ ਹੁੰਦਾ, ਕਾਰਨ ਕੀ ਆ?
ਹਾਂਜੀ, ਏਕੜ ਘੱਟ ਲਾਇਆ ਬਾਈ।
ਘੱਟ ਲਾਇਆ, ਤਾਜੀ ਸੂਈ ਹੋਈ ਆ, ਕਾਹ ਦਿਨ ਹੋ ਗਏ?
ਹਾਂ, ਤਾਜੀ ਸੂਈ ਹੋਈ ਆ, ਤਿੰਨ ਤਿੰਨ ਦਿਨ ਸੂਈ ਆ।
ਤਿੰਨ ਦਿਨਾਂ ਦੀ।
ਹਾਂ,
ਠੀਕ ਆ, ਮਗਰ ਬੱਚਾ ਬੂਰੇ ਦਾ ਕੀ ਕਰਨਾ ਬਾਈ?
ਮਗਰ ਬੂਰਾ ਬਾਈ, ਦੇਖੋ ਪਿੱਛੇ ਤੋਂ ਹੀ ਆਪਾਂ ਆਈ ਆਇਆ।
ਵੀ ਸਾਹਣ ਸੂਣ ਕਈ ਵਾਰ ਬੂਰੇ ਵਾਲੇ ਕੱਟਾ ਕੱਟੀ ਮਗਰ ਬੂਰਾ ਕੱਟਾ, ਕੱਟਾ ਵੀ ਚੰਗਾ ਬਾਈ ਕਹਿੰਦਾ, ਤੇ ਗ੍ਰੇਡਡ ਜਾਂ ਜਿਵੇਂ ਨੀਲੀ ਰਾਤ ਦੇ ਪੈਰ ਚਿੱਟੇ ਜਾਂਦੇ ਹਨਾ।
ਹਾਂ, ਸਾਹਣ ਬੂਰਾ ਸੀਗਾ, ਕੱਟਾ ਬਾਈ, ਚੰਗਾ ਕੱਟਾ। ਹਾਂ ਬਾਈ,
ਤੇ ਆਪ ਜੈਡ ਬਲੈਕ ਆ ਮੱਝ, ਬਹੁਤ ਵਧੀਆ ਥਣ ਲੇਵਾ ਸਾਫ ਆ, ਕੱਦ ਕੁੱਦ ਮੱਝ ਦਾ ਪੂਰਾ। ਤੇ ਹੁਣ ਕਿੰਨਾ ਕੁ ਬੋਲਾ ਬਾਈ?
ਹੁਣ ਬਾਈ ਬੋਲਾ ਗਿਆਰਾਂ ਕਿਲੋ ਤਿਆਰ ਹੈ।
ਗਿਆਰਾਂ ਕਿਲੋ, ਗਾਰੰਟੀ ਦੇ ਦਾਂਗੇ।
ਹਾਂ, ਜਮਾਂ ਗਾਰੰਟੀ ਬਾਈ, ਚਵਾ ਦਾਂਗੇ ਪੰਜ ਡੰਗ
ਠੀਕ ਠੀਕ ਆ। ਤੇ ਕਿੰਨਾ ਕੁ ਦੁੱਧ ਪਾਊ ਹੋਰ, ਜਿਵੇਂ ਕੱਦ ਕੁੱਦ ਮੱਝ ਦਾ ਚੰਗਾ ਬਾਈ?
ਦੁੱਧ। ਬਾਈ ਉਮੀਦ ਹੈਗੀ ਆ ਸੋਲਾਂ ਸਤਾਰਾਂ ਦੀ, ਮੈਂ ਵੱਡੀ ਆ ਨਾ।
ਹੂੰ ਹਜੇ ਸੂਆ ਜਾਂ ਮੰਨੀ ਖੜੀ ਹੈ ਨਾ।
ਹਾਂ, ਸੂਆ ਆਇਆ ਨਾ, ਤਿੰਨ ਦਿਨ ਹੋਏ ਆ ਸੂਈ ਨੂੰ, ਹਜੇ ਹਜੇ ਪਿਆ ਹੀ ਨਹੀਂ, ਵੰਡੀ ਨਹੀਂ ਪਈ ਇਹਨੂੰ।
ਹੂੰ ਬਾਈ ਕਹਿੰਦਾ ਸੋਲਾਂ ਕਿਲੋ ਦੀ ਕਹਿੰਦਾ ਉਮੀਦ ਹੈਗੀ ਆ, ਚੰਗੀ ਆ ਮੱਝ, ਕੱਦ ਕਾਠ ਪੂਰਾ। ਠੀਕ ਆ, ਬਾਕੀ ਦੁੱਧ ਦਿੱਤੇ ਦਾ ਪਤਾ ਲੱਗੂ। ਹੁਣ ਇਸ ਟਾਈਮ ਗਿਆਰਾਂ ਲੀਟਰ ਤਿਆਰ ਆ, ਤਸੱਲੀ ਕਰਾ ਦੇਂਗੇ। ਮੱਝ ਦਾ ਢਾਂਚਾ ਬਹੁਤ ਵੱਡਾ, ਜਿਵੇਂ ਆਪਾਂ ਕਹੀਏ ਦੁੱਧ ਵਾਲੀ ਮੱਝ ਹੈਗੀ, ਬਾਕੀ ਦੁੱਧ ਦਿੱਤੇ ਤੋਂ ਪਤਾ ਲੱਗੂਗਾ। ਤੁਹਾਡੇ ਸਾਹਮਣੇ ਖੜੀ ਆ। ਤੇ ਗੁਰ ਸਿੱਖ ਬਾਈ ਰੇਟ ਕੀ ਆ ਗੁਰਕੀਰਤ?
ਰੇਟ ਬਾਈ ਢਾਈ ਲੱਖ ਰੁਪਈਆ।
ਬਾਹਲਾ ਨਹੀਂ ਕਰੀ ਜਾਂਦਾ, ਜਾਇਜ਼ ਨਹੀਂ?
ਨਹੀਂ, ਬਾਹਲਾ ਨਹੀਂ ਬਾਈ, ਮੈਂ ਬਹੁਤ ਵੱਡੀ ਆ।
ਵੱਡੀ ਤਾਂ ਹੈਗੀ ਤਾਂ ਮੰਨ ਲਾ ਕਈ ਵਾਰ ਆਲਾ ਕਹਿੰਦਾ ਨਾ ਵੀ ਉਹਨਾਂ ਤਿਆਰ ਨਹੀਂ ਹੈਗੀ ਮੱਝ ਹਜੇ, ਤਿਆਰ ਘੱਟ ਆ ਰੇਟ ਦਾ ਤਰੀਕੇ।
ਹਾਂ, ਤਿਆਰ ਤਾਂ ਫਿਰ ਆਇਆ ਨਾ।
ਚਲ ਮੈਂ ਮੰਨਦਾ ਗੱਲ, ਮੱਝ ਵੱਡੀ ਆ, ਕੱਦ ਕਾਠ ਵਧੀਆ ਹਨਾ, ਥੋੜੀ ਤਿਆਰੀ 'ਚ ਘੱਟ ਆ ਮੱਝ।
ਕਿੰਨੇ ਦੀ ਮੰਨ ਲਾ ਵੀ ਦੇਣੀ? ਹਾਂ ਨਾ?
ਸਵਾ ਦੋ ਦੀ ਦੇ ਦਾਂਗੇ ਬਾਈ।
ਮਾਨਤਾਨ ਕਰਕੇ।
ਮਾਨਤਾਨ ਕਰ ਦਾਂਗੇ।
ਰੇਟ ਬਾਈ ਕਰਦਾ ਢਾਈ ਲੱਖ ਰੁਪਏ ਹਨਾ?
ਹਾਂਜੀ।
ਸਵਾ ਦੋ ਦੀ ਕਹਿੰਦਾ ਮਾਨਤਾਨ ਕਰਕੇ ਦੇ ਦਾਂਗੇ। ਬਾਕੀ ਮੱਝ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਖੜੀ ਆ, ਹਾਈ ਢਾਂਚੇ ਵਾਲੀ ਵਧੀਆ ਬਰੀਡ ਬਾਜੀ ਆ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਹੋਰ ਵੀ ਮਾਨਤਾਨ ਕਰ ਦਾਂਗੇ।
ਬਾਕੀ ਬਾਕੀ ਬਾਈ ਕਹਿੰਦਾ ਜੇ ਵੀਡੀਓ ਦੇਖ ਕੇ ਆਊਗਾ ਤਾਂ ਹੋਰ ਵੀ ਮਾਨਤਾਨ ਕਰ ਦਾਂਗੇ। ਤੇ ਮੱਝ ਐਂ ਲਾ ਜਿਵੇਂ ਹਰਿਆਣੇ ਚ ਆਈ ਹੁੰਦੀ ਹੈ ਨਾ ਬਾਈ?
ਹਾਂ ਬਈ, ਹਰਿਆਣੇ ਚ ਆਈ ਹੋਈ ਹੈ।
ਚੰਗੀ ਹੈਗੀ। ਤੇ ਬਾਕੀ ਹਜੇ ਥੋੜੀ ਤਿਆਰੀ 'ਚ ਘੱਟ ਆ ਮੱਝ, ਜਿਵੇਂ ਆਪਾਂ ਕਹਿ ਦਈਏ ਨਾ ਹੈ ਤੋੜ ਦੇ ਇੱਕ ਵਾਰੀ, ਤੇ ਥੋੜੀ ਤਿਆਰੀ 'ਚ ਘੱਟ ਹੈਗੀ।
ਹੋਰ ਤੋਰਾਂ ਬਈ ਮੈਂ ਉਹ ਤੋਰ ਦੇਣਾ।
ਬਾਕੀ ਦੁੱਧ ਤੋਂ ਪਤਾ ਲੱਗੂਗਾ ਵੀ ਕਿੰਨਾ ਕੁ ਦੁੱਧ ਕੱਢਦੀ ਆ।
ਉਹਦੀ ਤੁਰਦੀ ਨਹੀਂ।
ਚੈੱਕ ਕਰ ਲਓ ਇੱਕ ਵਾਰੀ, ਤੋੜ ਕੇ ਹੋਰ ਦਿਖਾ ਦਈਏ। ਠੀਕ ਆ, ਪਿੰਡ ਬਾਈ ਦਾ ਦਲੀਏ ਵਾਲਾ, ਜ਼ਿਲ੍ਹਾ ਮਾਨਸਾ। ਥਣ ਲੇਵਾ ਸਾਫ ਆ ਥੋੜਾ, ਬਾਈ ਕਹਿੰਦਾ ਏਖੜ ਲਾਇਆ ਨਹੀਂਗਾ। ਠੀਕ ਆ, ਥੋੜਾ ਮੋਟੀ ਦੁੱਧ ਛੱਡਿਆ ਹੋਇਆ ਕਿਉਂਕਿ ਤਾਜ਼ੀ ਸੂਈ ਆ ਹਜੇ, ਤੇ ਕਈ ਵਾਰ ਖਾਲੀ ਨਹੀਂ ਕਰੀ ਦਿੰਦੀ। ਤੁਰਦੀ ਚੈੱਕ ਕਰ ਲਓ, ਮੱਝ ਹੈਵੀ ਆ, ਜ਼ਬਰਦਸਤ ਆ। ਥੋੜਾ ਜਿਹਾ ਹਜੇ ਜਿਵੇਂ ਆਪਾਂ ਕਹਿ ਦਈਏ ਤਿਆਰੀ ਦੇ ਵਿੱਚ ਨਹੀਂ ਹੈਗੀ। ਤੇ ਬਾਕੀ ਰੇਟ ਬਾਈ ਕਹਿੰਦਾ ਢਾਈ ਲੱਖ ਰੁਪਈਆ, ਮਾਨਤਾਨ ਕਰਕੇ ਸਵਾ ਦੋ ਦੀ ਦੇਣੀ ਹੈ। ਜਿਹੜਾ ਕੋਈ ਵੀਡੀਓ ਦੇਖ ਕੇ ਆਪਣਾ ਨਾਂ ਲੈ ਕੇ ਕਹੂਗਾ ਤਾਂ ਬਾਈ ਕਹਿੰਦਾ ਹੋਰ ਮਾਨਤਾਨ ਕਰ ਦਾਂਗੇ। ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
ਨੰਬਰ ਬਾਈ ਅਠਾਨਵੇਂ ਸੱਤ ਸੌ ਪਚਾਸੀ ਪੈਂਹਠ ਨੌ ਸੌ ਤੀਹ, ਪਿੰਡ ਦਲੀ ਵਾਲੀ, ਜ਼ਿਲ੍ਹਾ ਮਾਨਸਾ ਬਾਈ।
ਹੂੰ ਪਿੰਡ ਦਲੀ ਵਾਲਾ, ਜ਼ਿਲ੍ਹਾ ਮਾਨਸਾ ਨਾ। ਬਾਕੀ ਸੰਪਰਕ ਕਰਕੇ ਮਿੱਤਰੋ ਪੂਰੀ ਜਾਣਕਾਰੀ ਲੈ ਸਕਦੇ ਹੋ। ਮਿੱਤਰੋ ਤੇ ਬਾਈ ਕੋਲ ਨਾ ਦੋ ਨਾਗ ਲਈ ਖੜਾ, ਇੱਕ ਤਾਂ ਕੱਚੀ ਆ ਕੁਛ ਕੁ ਦਿਨਾਂ ਦੀ ਤੇ ਇੱਕ ਤਾਜੀ ਸੂਈ ਹੋਈ ਆ। ਪਹਿਲਾਂ ਆਪਾਂ ਤੋੜ ਕੇ ਦਿਖਾ ਦਈਏ, ਫਿਰ ਗਈ ਨਾਲ ਗੱਲਬਾਤ ਕਰਦੇ ਆ। ਤੇ ਬਾਈ ਇੱਕ ਵਾਰੀ ਦਵਾ ਗੇੜਾ ਇੱਧਰ ਨੂੰ। ਤਾਜੀ ਸੂਈ ਆ ਬਿਲਕੁਲ, ਤੇ ਮਗਰ ਕੱਟਾ ਕੱਟੀ ਆ, ਮਗਰ ਕੱਟੀ ਆ।
ਕੱਟੀ ਆ ਵੀਰੇ।
ਇੱਕ ਵਾਰੀ ਤੁਰਦੀ ਚੈੱਕ ਕਰੋ, ਨਾਰਮਲ ਜਿਹੀਆਂ ਰੇਟ ਦੀਆਂ ਮੱਝਾਂ ਨੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਤੇ ਤਾਜੀ ਸੂਈ ਹੋਈ ਆ ਜੇ ਆਪਾਂ ਗੱਲ ਕਰੀਏ ਹਨਾ, ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਕੀ ਰੇਟ ਰੂਟ ਕਰਦਾ। ਇੱਕ ਹੈਗੀ ਆ ਤਾਂ ਮੰਨ ਲਓ ਕੱਚੀ ਕੁਛ ਕੁ ਟਾਈਮ ਦੀ ਆ, ਉਹ ਵੀ ਮੰਨ ਲਾ ਨੀਲੀ ਰਾਵੀ ਵਧੀਆ ਨਸਲ ਦੀ ਆ। ਤੇ ਹੋਰ ਪ੍ਰਧਾਨ ਜੀ, ਬਾਕੀ ਬਾਈ ਨਾਲ ਸਾਰੀ ਗੱਲਬਾਤ ਆਪਾਂ ਕਰਦੇ ਆ ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ, ਕਿੱਥੋਂ ਆਇਆ, ਕੀ ਗੱਲਬਾਤ ਆ। ਉਰਾਂ ਨੂੰ ਹੋ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਬਾਈ ਨਾਮ ਦੱਸਿਓ।
ਬਾਈ ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਗੁਰਸੇਵਕ ਸਿੰਘ ਹੈ ਜੀ।
ਠੀਕ ਆ, ਗੁਰਸੇਵਕ, ਪਿੰਡ ਬਾਈ ਸੈਦੋਕੇ, ਜ਼ਿਲ੍ਹਾ ਕਿਹੜਾ ਰਹਿੰਦਾ?
ਹਾਂਜੀ, ਪਿੰਡ ਬਾਈ ਜੀ ਸੈਦੋਕੇ। ਹਾਂਜੀ, ਜ਼ਿਲ੍ਹਾ ਵੀਰੇ ਮੋਗਾ।
ਮੋਗਾ।
ਹਾਂਜੀ, ਅੱਜ ਦੇ ਸਲਾਦਪੁਰੇ ਹੱਥ ਤੇ ਵੀਰੇ।
ਇਹ ਹੱਦ ਤੇ ਪਿੰਡ ਹੋਊ ਮਤਲਬ ਹਨਾ। ਹੂੰ ਹੂੰ ਸੋ ਨਾਂ ਕੀ ਦੱਸਿਆ ਸੀ?
ਹਾਂਜੀ, ਗੁਰਸੇਵਕ ਸਿੰਘ ਵੀਰੇ।
ਗੁਰਸੇਵਕ। ਇੱਕ ਵਾਰੀ ਨੰਬਰ ਬੋਲ ਬਾਈ।
ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਇਕਾਹਠ ਉਨਤਾਲੀ ਅੱਠ ਚੌਂਤੀ ਬਾਈ ਜੀ।
ਹੂੰ ਗੁਰਸੇਵਕ, ਜੇ ਆਪਾਂ ਗੱਲ ਕਰ ਲਈਏ ਵਪਾਰ ਦਾ ਕੰਮ ਆ ਕਿ ਵੈਸੀ ਬਾਈ?
ਵਪਾਰ ਦਾ ਵੀਰੇ, ਵਪਾਰ ਦਾ।
ਵਧੀਆ ਹਾਈ ਲੈਵਲ ਤੇ ਆ?
ਹਾਂਜੀ ਹਾਂਜੀ, ਬਾਬਾ ਕਿਰਪਾ ਜੀ ਮਾਲਕ ਦੀ।
ਠੀਕ ਆ।
ਹਾਂਜੀ,
ਤੇ ਕਿੰਨੇ ਕੁ ਟਾਈਮ ਤੋਂ ਮੰਨ ਲਓ ਵਪਾਰ ਕਰ ਰਹੇ ਹੋ?
ਹੋ ਗਈ ਚਾਰ ਪੰਜ ਸਾਲ।
ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ, ਕਿਰਪਾ ਜੀ ਮਾਲਕ ਦੀ।
ਠੀਕ ਆ।
ਹਾਂਜੀ
ਤੇ ਰੇਟ ਬਾਈ ਜੈਨੂਅਨ ਰੱਖੀ ਜਮੀ।
ਬਾਈ।
ਤੇ ਜੇ ਆਪਾਂ ਗੱਲ ਕਰ ਲਈਏ ਗੁਰਸੇਵਕ, ਆ ਜਿਹੜੀ ਝੋਟੀ ਆ ਬਾਈ ਕਿਵੇਂ ਸੂਈ ਆ?
ਬਾਈ ਇਹਦਾ ਤੀਜਾ ਸੂਆ, ਉਹ ਕਹਿਣ ਵਾਲਾ ਅਗਲਾ ਚੌਥੇ ਕਹਿੰਦਾ ਤੀਜੇ ਆ ਵੀਰੇ, ਮੇਰੇ ਤੀਜਾ ਸੂਆ, ਮਗਰ ਕੱਟੀ ਆ।
ਤੀਜਾ ਸੂਆ। ਹੂੰ ਮਗਰ ਕੱਟੀ ਆ, ਕਿੰਨੇ ਦਿਨ ਹੋ ਗਏ?
ਇਹਨੂੰ ਸੂਈ ਨੂੰ ਬਾਈ ਦਸ ਦਿਨ ਹੋ ਗਏ ਅੱਜ।
ਉਰਾਂ ਨੂੰ ਆਇਆ, ਦਸ ਦਿਨਾਂ ਦੀ ਸੂਈ ਆ। ਉਧਰ ਨੂੰ ਝਾਕ ਲਾ।
ਹਾਂਜੀ ਵੀਰੇ,
ਤੇ ਜੇ ਆਪਾਂ ਹੁਣ ਦੁੱਧ ਦੀ ਗੱਲ ਕਰ ਲਈਏ ਬਾਈ ਗੁਰਸੇਵਕ, ਕਿੰਨਾ ਕੁ
ਬਾਈ ਜੀ ਦੁੱਧ ਹੁਣ ਇਸ ਟਾਈਮ ਹੈਗਾ ਚੌਦਾਂ ਕਿਲੋ ਤਿਆਰ ਆ ਵੀਰੇ ਪੂਰਾ ਦੋ।
ਪੂਰਾ ਕੰਡਾ ਲਾ ਦੇਗਾ?
ਮੈਂ ਕਿਹਾ ਦੋ ਡੰਗ ਚੋ ਕੇ ਲੈ ਜੇ ਘਰੋਂ ਵੀਰੇ ਆਪਦੇ।
ਤਸੱਲੀ ਕਰਾਂਗੇ ਪੂਰੀ, ਜਦੋਂ ਮਨ ਖੜ ਕੇ ਫੇਰ ਲਵੇ, ਕਿਉਂਕਿ ਬਾਈ ਹਾਂ ਕਈ ਵਾਰ ਨਾ ਬਾਈ ਪਤਾ ਕੀ ਹੈ, ਅਗਲਾ ਕਹਿ ਤਾਂ ਹਰੇਕ ਦਾ ਸੋਲਾਂ ਅਠਾਰਾਂ
ਮੈਂ ਕਿਹਾ ਯਾਰ ਦੋ ਡੰਗ ਚੋਲੇ ਵੀਰੇ ਆਪਾਂ ਨੂੰ, ਜਦੋਂ ਜਦੋਂ ਆਇਆ ਫੇਰ ਪੈਸੇ ਪਾਏ ਭਰਾ। ਮੈਂ ਕਿਹਾ ਵੀਰੇ ਚੌਦਾਂ ਕਹਾਂਗੇ, ਚੌਦਾਂ ਦਾ ਚੌਦਾਂ ਹੀ ਨਿਕਲੂ।
ਨਿਕਲੂਗਾ, ਵੀ ਜੇ ਮੰਨ ਲਾ ਘੱਟ ਨਿਕਲਦਾ ਤਾਂ ਆਪਾਂ ਕਿਰਾਇਆ ਭਾੜਾ ਦੇ ਕੇ ਤੋਰਦੇ ਹਾਂ।
ਹਾਂਜੀ, ਮੈਂ ਕਿਹਾ ਤੋਰਾਂਗੇ ਵੀਰੇ ਬੇਸੰਤ ਹੋ ਕੇ।
ਹੂੰ ਤੇ ਗੁਰਸੇਵਕ ਮੁੱਕ ਦੀ ਗੱਲ ਬਾਈ ਰੇਟ ਦੀ ਆ ਜਾਂਦੀ, ਰੇਟ ਕੀ ਕਰਿਆ ਜਾਇ ਜਮੀ?
ਰੇਟ ਵੀਰੇ ਇਹਦਾ ਮੁੱਲ ਦਾ ਕਰਦੇ ਇੱਕ ਤੀਹ, ਇੱਕ ਦਸ ਦੀ।
ਹੂੰ ਦੇਣੀ ਕਿੰਨੇ? ਹਾਂ ਨਾ ਇੱਕ ਲੱਖ ਤੇ ਦਸ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਜਾਇਜ਼ ਰੇਟ ਆ, ਬਿਲਕੁਲ ਮੰਡੀ ਦੇ ਹਿਸਾਬ ਆਪਾਂ ਨੂੰ ਪਤਾ ਹੀ ਲੱਗ ਜਾਂਦਾ।
ਹਾਂ ਨਾ ਵੀਰੇ, ਜਮਾਂ ਜਾਇਜ਼ ਰੇਟ। ਹਾਂਜੀ
ਠੀਕ ਆ, ਰੇਟ ਇੱਕ ਤੀਹ ਕਰਦੇ ਆ ਕਿਉਂਕਿ ਰੇਟ ਬਾਜ਼ਾਰ ਦੇ ਹਿਸਾਬ ਕਰਨਾ ਪੈਂਦਾ ਬਾਈ ਹਨਾ।
ਹਾਂ ਹਾਂਜੀ, ਕਰਨਾ ਪੈਂਦਾ ਵੀਰੇ।
ਤੇ ਬਾਕੀ ਚਾਰੇ ਥਣ ਵਧੀਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਵਧੀਆ। ਧਾਰ ਧੂਰ ਕਿਵੇਂ ਆ?
ਮੋਟੀ ਮੋਟੀ ਚਬਾਈ ਆ ਵੀਰੇ। ਮੈਂ ਕਿਹਾ ਬਈ ਇੱਕ ਨੰਬਰ ਆ, ਸ਼ਰਲਾ ਨਹੀਂ ਭੂਰਨੀ ਵੀਰੇ ਯਾਰ, ਗਾਰੰਟੀ ਫੁੱਲ ਆ ਵੀਰੇ।
ਸਰਲਾਪੁਰ ਦੀ ਬਾਈ ਕਹਿੰਦਾ ਗਾਰੰਟੀ ਆ ਪੂਰੀ ਫੁੱਲ ਜਮਾ, ਆ ਕੇ ਚੋਕੇ ਦੇਖ ਲਿਓ। ਚੌਦਾਂ ਕਿਲੋ ਦੁੱਧ ਪੂਰਾ ਹੋਇਆ ਤਾਂ ਲੈ ਜਾਓ, ਨਹੀਂ ਤੁਹਾਨੂੰ ਕਿਰਾਇਆ ਭਾੜਾ ਬਾਈ ਦੇ ਕੇ ਦਰੂਗਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਤਾਜੀ ਸੂਈ ਆ, ਮੰਗ ਰਿਹਾ ਕੱਟੀ, ਦਸ ਦਿਨਾਂ ਦੀ ਸੂਈ ਹੋਈ ਆ ਵਧੀਆ, ਤੇ ਦੁੱਧ ਤੇ ਆ ਪੀਕ ਲੈਵਲ ਤੇ ਹਨਾ।
ਦਸਾਂ ਦਿਨਾਂ ਦੀ ਸੂਈ ਆ ਵੀਰੇ। ਹਾਂਜੀ
ਤੇ ਦੁੱਧ ਹੋਰ ਬਾਈ ਗੁਰਸੇਵਕ ਪਾਊਗੀ
ਹਾਂਜੀ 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 ਬਾ ਬਾਈ ਚੌਦਾਂ ਕਿਲੋ ਪੂਰਾ ਤਿਆਰ ਆ ਨੈਟ ਬਹੁਤ ਆ ਬਾਈ, ਐਵੇਂ ਝੂਠ ਮਾਰਨ ਵਾਲਾ ਸੋਲਾਂ ਕਿਲੋ ਪੰਦਰਾਂ ਕਿਲੋ ਫਾਇਦਾ ਨਹੀਂ ਕੋਈ।
ਬਹੁਤ ਆ। ਹੂੰ ਜੇ ਨਹੀਂ ਮੰਨ ਲਾ ਸੇਵਾ ਵਾਲੇ ਹੋਰ ਕਰਦੇ ਵੱਧ ਸਕਦੇ ਲੀਟਰ ਦੋ, ਇਹਦਾ ਮੈਲਾ ਮੂਲਾ ਵੀ ਹਿੱਟੂ।
ਹਾਂ ਬਾਈ, ਬਾਅਦ ਦੇ ਕਿਲੋ ਡੇਢ ਕਿਲੋ ਹਾਂ ਹਾਂ ਸਿੱਟ ਰਹੇ ਤਾਂ ਦਸ ਦਿਨਾਂ ਦੀ ਸੂਈ ਆ।
ਹੂੰ ਤੇ ਗੁਰਸੇਵਕ ਜੇ ਆਪਾਂ ਨੀਲੀ ਰਾਵੀ ਦੀ ਗੱਲ ਕਰ ਲਈਏ ਬਾਈ, ਇਹ ਕਿਵੇਂ ਸੂਆ?
ਇਹਦਾ ਵੀ ਬਾਈ ਤੀਜਾ ਸੂਆ ਵੀਰੇ।
ਤੀਜਾ ਸੂਆ, ਲੇਵਾ ਲੂਆ ਵਧੀਆ ਬਣਾਈ ਬੈਠੀ ਹੈ ਨਾ।
ਹਾਂਜੀ ਵੀਰੇ, ਪੂਰੀ ਮੈਂ ਕਿਹਾ ਫਿੱਟ ਆ ਵੀਰੇ।
ਤੋਰ ਮਾੜਾ ਇੱਕ ਵਾਰੀ, ਲੇਵਾ ਵਧੀਆ ਬਣਾਈ ਬੈਠੀ ਆ ਬਾਈ ਨੇ, ਨਵਾਈ ਧਮਾਈ ਨਹੀਂ ਹੈਗੀ, ਕਿਉਂਕਿ ਇਹੀ ਮੱਝ ਨਵਾਈ ਹੁੰਦੀ ਤਾਂ ਲਿਸਕਾ ਮਾਰਦੀ।
ਬਾਈ ਠੰਡ ਆ ਥੋੜੀ ਜੀ, ਤਾਂ ਕਰਕੇ ਨਮਾਈ ਵੀਰੇ।
ਹਾਂ ਥੋੜਾ ਸਰਦੀ ਦਾ ਮੌਸਮ ਆ, ਪਸ਼ੂ ਕਈ ਵਾਰ ਬਿਮਾਰ ਹੋ ਜਾਂਦਾ ਹਨਾ, ਮਤਲਬ ਉਹੀ ਠੰਡ ਮੰਨ ਜਾਂਦਾ। ਤੇ ਮੱਝ ਬਹੁਤ ਵਧੀਆ ਤੀਜੇ ਸੂਏ ਸੂਗੀ, ਵੱਡੀ ਮੱਝ ਆ ਵਧੀਆ ਦੁੱਧ ਵਾਲੀ। ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਥਣ ਲੇਵਾ ਸਾਫ ਆ ਬਿਲਕੁਲ। ਤੇ ਬਾਕੀ ਜੇ ਆਪਾਂ ਗੱਲ ਕਰ ਲਈਏ, ਲੇਵਾ ਬਹੁਤ ਸੋਹਣਾ ਬਣਾਇਆ ਹੋਇਆ, ਬਣਾਈ ਜਾਂਦੀ ਹਜੇ ਕਿਉਂਕਿ ਝੋਟੀ ਤਿਆਰ ਹੁੰਦੀ ਆਉਂਦੀ ਜੇ ਆਪਾਂ ਗੱਲ ਕਰ ਲਈਏ ਹਨਾ। ਮੋੜਦਾ ਬਾਈ ਥੋੜਾ ਜਿਹਾ ਵੱਡੇ ਬਣ ਚ ਆ ਜਾਂਦੀ ਆ, ਤੀਜੇ ਸੂਏ ਆ ਤੇ ਨੀਲੀ ਰਾਵੀ ਦੀ ਆ। ਦਿਨ ਕਿਆ ਦਿਨ ਲਈ ਸੇਵਕਾ? ਬੰਨ ਦੇ ਬੰਨ ਦੇ, ਤਿਆਰੀ ਤੇ ਆ।
ਬਾਬਾ ਇਹ ਤਿਆਰੀ ਤੇ ਹੈ ਬਾਈ। ਹਾਂ ਵੱਡੇ ਭਾਈ, ਹਾਂ ਵੀਰੇ, ਹਾਂ ਹਾਂ।
ਹੁਣ ਤਾਂ ਗੱਡੀ ਚੜ ਪਈ ਛੇਤੀ ਸੂਪੂ ਹਨਾ, ਹਜੇ ਨਹੀਂ ਇੱਕ ਦੋ ਦਿਨ ਕੱਢ ਜਾਂਦੀ, ਹੁਣ ਗੱਡੀ ਚੜ ਪਈ ਤਾਂ ਛੇਤੀ ਸੂਪੂਗੀ। ਤੇ ਬਾਕੀ ਗੁਰਸੇਵਕ ਨੂੰ ਪੁੱਛਦੇ ਆ ਕਿੰਨਾ ਕੁ ਦੁੱਧ ਕੱਢੂ, ਕੀ ਗੱਲਬਾਤ ਆ। ਗੁਰਸੇਵਕ ਬਾਈ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ
ਦੁੱਧ ਵੀਰੇ ਇਹਦੇ ਥੱਲੇ ਵੀ ਮੰਨ ਕੇ ਚੱਲ ਵੀ ਚੌਦਾਂ ਕਿਲੋ ਦੀ ਗਾਰੰਟੀ ਹੈ, ਉੱਤੇ ਲੈ ਜੇ ਬੰਦਾ।
ਜਦੋਂ ਆਪਾਂ ਲੈ ਆ, ਗਾਰੰਟੀ ਦਿੱਤੀ ਹੋਈ ਆ?
ਮੈਂ ਗਾਰੰਟੀ ਫੁੱਲ ਆ ਵੱਡੇ ਭਾਈ ਯਾਰ, ਉਹ ਕਹਿੰਦੇ ਸਾਡੇ ਦੋ ਦਿਨ ਚੋਈ ਵੀ ਆ।
ਜੇ ਕਈ ਵਾਰ ਆਇਆ ਆਪਾਂ ਮੰਨ ਲਾ ਹੁਣ ਚੌਦਾਂ ਕਿ ਤੂੰ ਵੇਚਤੀ, ਗਾਹਾਂ ਅਗਲੇ ਦਿਨ ਚੌਦਾਂ ਨਾ ਆਇਆ ਤਾਂ ਵਾਪਸ ਆਜੂ,
ਹਾਂਜੀ, ਵਾਪਸ ਆਵੇ ਆਵੇ, ਕੋਈ ਚੱਕਰ ਨਹੀਂ।
ਠੀਕ ਆ, ਵੀ ਲਿਖਤਾ ਲਿਖਾ ਹੋ ਜੂ, ਕਈ ਵਾਰ ਮੁੱਕਰ ਜਾਂਦਾ
ਹਾਂਜੀ ਹਾਂ ਵੀਰੇ, ਗੱਲ ਹੀ ਕੋਈ ਨਹੀਂ ਯਾਰ, ਚੌਦਾਂ ਕਿਲੋ ਦੁੱਧ ਮਾਲਕ ਨੇ ਦੱਸਿਆ ਵੱਡੇ ਭਾਈ।
ਬਾਈ ਗਾਰੰਟੀ ਦਾ ਚੌਦਾਂ ਕਿਲੋ ਦੀ ਕਹਿੰਦਾ ਦੁੱਧ ਦੇਊ ਦੇਊ, ਠੀਕ ਆ, ਨਾ ਦਿੱਤੀ ਤਾਂ ਵਾਪਸ ਕਰ ਦੇ, ਕੋਈ ਚੱਕਰ ਨਹੀਂ, ਠੀਕ ਆ, ਲਿਖਤਾ ਲਿਖਿਆ ਕਰ ਲੈ ਜੇ ਕਿਸੇ ਦਾ ਮਨ ਨਹੀਂ ਖੜਦਾ।
ਹਾਂ ਵੀਰੇ ਹਾਂ, ਕੋਈ ਚੱਕਰ ਨਹੀਂ ਆ, ਸਹੀ ਗੱਲ ਹੈ ਜੀ।
ਮੱਝ ਚੰਗੀ ਆ, ਦੁੱਧ ਵਾਲੀ ਆ, ਨੀਲੀ ਰਾਵੀ ਆ, ਬਰੀਡ ਚ ਪੈਂਦੀ ਆ ਤੇ ਸੂਪ ਹੋਊਗੀ, ਸੂਈ ਪਊਗੀ, ਤੋੜੀ ਖੜੀ ਆ ਪੁੜੇ, ਸੂਪ ਹੋਊਗੀ, ਅੱਜ ਜਾ ਕੇ ਸੂਪੇ, ਕੱਲ ਨੂੰ ਸੂਪੇ, ਠੀਕ ਆ।
ਹਾਂਜੀ, ਕੱਚੀ ਕੱਚੀ ਹੈ ਵੀਰੇ, ਹੋ ਸਕਦਾ ਸੂ ਵੀ ਪਵੇ ਤੇ ਹੋ ਸਕਦਾ ਦੋ ਕੱਢ ਵੀ ਸਕਦੀ ਆ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚੈੱਕ ਕਰਕੇ ਲੈ ਜਾਓ, ਚੋ ਕੇ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ। ਤੇ ਗੁਰਸੇਵਕ, ਇਹਦਾ ਕੀ ਰੇਟ ਕਰਿਆ ਬਾਈ?
ਹਾਂਜੀ ਬਾਈ। ਇਹਦਾ ਵੀਰੇ ਵੱਡੇ ਭਾਈ ਇਹਦੇ ਮੁੱਲ ਇੱਕ ਤੀਹ, ਇੱਕ ਦਸ ਦੀ ਇਹ ਦੇ ਦਾਂਗੇ ਵੀਰੇ। ਹਾਂ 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 ਵੀਰੇ।
ਦੋਨੇ ਇੱਕ ਦਸ ਨਹੀਂ ਦੇਣੀਆਂ। ਜੇ ਕੋਈ ਜੋੜੀ ਲੈ ਲਈ ਕਿਸੇ ਨੇ ਫੇਰ ਨਹੀਂ ਮਾਨਤਾਨ ਹੋ ਜੂ?
ਜੋੜੀ ਲੈ ਜੇ ਬਸ, ਹੋਰ ਕਰਦਾ ਮਾਨ ਤਾਨ ਥੋੜਾ ਘਣਾ।
ਜੇਕਰ ਕੋਈ ਦੋਨੇ ਜੋੜਾ ਲੈਂਦਾ ਮਾਨਤਾਨ ਹੋ ਜੂਗਾ। ਰੇਟ ਇੱਕ ਦਸ ਹੀ ਉਹਦਾ, ਇੱਕ ਦਸ ਹੀ ਇਹਦਾ।
ਹਾਂਜੀ।
ਤੇ ਦੁੱਧ ਵਾਲੀਆਂ ਮੱਝਾਂ ਨੇ, ਕਈ ਵਾਰ ਬੰਦੇ ਨੇ ਦੁੱਧ ਦਾ ਕੰਮ ਕਰਨਾ, ਠੀਕ ਆ, ਜਾਂ ਭਾਰ ਆ ਡੈਰੀ ਤੇ, ਮੰਨ ਲਾ ਵੀ ਆਪਾਂ ਦੁੱਧ ਤੇ ਮੱਝਾਂ ਲਾਉਣੀਆਂ ਤਾਂ ਭਾਲੀ ਜਾਂਦਾ ਕੋਈ, ਤਾਂ ਬਾਈ ਗੁਰਸੇਵਕ ਨਾਲ ਸੰਪਰਕ ਕਰ ਲਿਓ।
ਡੇਅਰੀ ਤੇ ਲਾਉਣੀ। ਹਾਂਜੀ ਹਾਂਜੀ ਹਾਂਜੀ।
ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ।
ਸਹੀ ਸਹੀ ਦੋ ਕੇ, ਜ਼ਿਲ੍ਹਾ ਮੋਗਾ ਵੀਰਾ।
ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਸੱਤ ਇਕਾਹਠ ਜੀ, ਉਨਤਾਲੀ ਅੱਠ ਚੌਂਤੀ ਜੀ।
ਇਸ ਨੰਬਰ ਤੇ ਪੂਰੀ ਜਾਣਕਾਰੀ ਟੈਲੀਫੋਨ ਕਰਕੇ ਲੈ ਸਕਦੇ ਹੋ। ਬਾਈ ਪਹੁੰਚਿਆ ਹੋਇਆ ਸੀ ਮੌੜ ਮੰਡੀ ਤੇ ਲੈ ਕੇ ਵੀਹ ਤਰੀਕ ਵਾਲੀ ਮੰਡੀ ਅੱਜ।
ਹਾਂਜੀ।